ਮੈਂ ਤੇ ਨਹੀਂ ਬਣਦਾ। ਫਲਾਣਾ ਬੰਦਾ ਤੇ ਪੁੱਠੇ ਕੰਮ ਵੀ ਕਰੀ ਜਾਂਦਾ ਯਾਰ, ਉਹ ਕਾਹਦਾ ਸਿੱਖ ਹੈ? ਸਾਡੇ ਮਨ ਖੱਟੇ ਹੋ ਜਾਂਦੇ ਨੇ ਭੇਖੀਆਂ ਨੂੰ ਵੇਖ ਕੇ, ਸਾਡੇ ਮਨ ਖੱਟੇ ਹੁੰਦੇ ਆ ਨਕਲੀਆਂ ਨੂੰ ਵੇਖ ਕੇ। ਪਰ ਜੇ ਕੋਈ ਅਸਲੀ ਗੁਰਸਿੱਖ ਹੋਵੇ, ਉਹਦੀ ਸੰਗਤ ਹੋਵੇ, ਬੰਦਾ ਉਹਦਾ ਉੱਠਣਾ ਵੇਖੇ, ਉਹਦਾ ਬੈਠਣਾ ਵੇਖੇ, ਉਹਦਾ ਜੀਵਨ ਵੇਖੇ, ਉਹਦਾ ਲਾਈਫ ਸਟਾਈਲ ਵੇਖੇ, ਉਹ ਤੇ ਜ਼ਿੰਦਗੀ ਚੇਂਜ ਕਰਕੇ ਰੱਖ ਦਿੰਦਾ, ਮਨ ਚੇਂਜ ਹੋ ਜਾਂਦਾ। ਵਾਹ ਵਾਹ ਵਾਹ, ਮੈਂ ਤੇ ਆਪ ਗੁਰਸਿੱਖ ਬਣਨਾ, ਅਸੀਂ ਤੇ ਆਪ ਜੁੜਨਾ ਹੈ। ਕਿੰਨੇ ਆਨੰਦ ਚ ਰਹਿੰਦਾ ਹੈ, ਹਰ ਵੇਲੇ ਖੁਸ਼ ਰਹਿੰਦਾ, ਹਰ ਵੇਲੇ ਚੜ੍ਹਦੀ ਕਲਾ ਚ ਰਹਿੰਦਾ। ਚੰਗੇ ਗੁਰਸਿੱਖਾਂ ਦੇ ਜੀਵਨ ਵੱਲ ਵੇਖ ਕੇ ਤੇ ਆਨੰਦ ਆ ਜਾਂਦਾ ਸੀ। ਤਾਂ ਕਰਕੇ ਭਰਾਵੋ ਭੈਣੋ, ਆਨੰਦ ਚ ਰਹਿਣ ਦੀ ਕਲਾ ਅਲੱਗ ਚੀਜ਼ ਹੈ, ਪੈਸਾ ਕਮਾ ਲੈਣਾ ਹੋਰ ਚੀਜ਼ ਹੈ, ਆਨੰਦ ਚ ਰਹਿਣਾ ਤੇ ਸਿੱਖਣਾ ਪੈਣਾ। ਮੈਨੂੰ ਇੱਕ ਗੱਲ ਬੋਲ ਕੇ, ਤੁਹਾਡੇ ਚ ਬੋਲ ਕੇ ਦੱਸੋ, ਬੋਲ ਕੇ ਦੱਸੋ, ਆਹ ਢੋਲਕ ਪਈ ਹੈ, ਇੱਕ ਬੰਦੇ ਕੋਲ ਲੱਖ ਰੁਪਈਆ ਹੈ, ਇੱਕ ਕਿੱਲਾ ਹੈ, ਇੱਕ ਕਿੱਲਾ, ਉਹਨੂੰ ਕਹਿੰਦੇ ਆ ਇਹਨੂੰ ਢੋਲਕ ਵਜਾ ਕੇ, ਕਿੱਲੇ ਵਾਲਾ ਵਜਾ ਲੂ ਇੱਥੇ ਬਹਿ ਕੇ? ਚਲੋ ਜੇ ਸੌ ਕਿੱਲਾ ਹੋਵੇ ਫੇਰ ਢੋਲਕ ਵਜਾ ਲੂ, ਜੇ ਹਜ਼ਾਰ ਕਿੱਲਾ ਹੋਵੇ ਫੇਰ ਨਹੀਂ ਨਾ ਵਜਾ ਸਕਦਾ। ਹਜ਼ਾਰ ਕਿੱਲਾ ਹੋਰ ਚੀਜ਼ ਹੈ, ਢੋਲਕ ਸਿੱਖ ਲੈਣੀ ਹੋਰ ਚੀਜ਼ ਹੈ। ਇਸੇ ਤਰ੍ਹਾਂ ਆਨੰਦ 'ਚ ਰਹਿਣਾ ਸਿੱਖ ਲੈਣਾ ਹੋਰ ਚੀਜ਼ ਹੈ, ਹਜ਼ਾਰ ਕਿੱਲਾ ਜ਼ਮੀਨ ਹੋਰ ਚੀਜ਼ ਹੈ, ਆਨੰਦਪੁਰ ਵਾਸੀ ਬਣਨਾ ਹੋਰ ਚੀਜ਼ ਹੈ। ਪੈਸੇ ਦਾ ਇਹਦੇ ਨਾਲ ਸੰਬੰਧ ਹੀ ਕੋਈ ਨਹੀਂ। ਪੈਸਾ ਸਰੀਰਕ ਸੁੱਖਾਂ ਲਈ ਹੈ, ਚਾਹੀਦਾ ਹੈ ਪੈਸਾ ਜ਼ਿੰਦਗੀ 'ਚ ਚਾਹੀਦਾ ਹੈ, ਲੋੜਾਂ ਨੇ ਬੱਚਿਆਂ ਲਈ, ਜ਼ਮੀਨ ਕਿੱਲੇ ਦਾ ਕਿੱਲਾ, ਹਰ ਸਾਲ ਕਿੱਲਾ ਖਰੀਦ ਲੈ, ਕੋਈ ਪ੍ਰੋਬਲਮ ਨਹੀਂ, ਹਰ ਸਾਲ ਕਿੱਲਾ ਖਰੀਦ ਲਓ। ਪੁੱਤ ਬਾਹਰ ਭੇਜੋ, ਵਿਦੇਸ਼ਾਂ 'ਚ ਪੜ੍ਹਨ, ਇੱਥੇ ਪੜ੍ਹਨ, ਚੰਗੀਆਂ ਨੌਕਰੀਆਂ ਤੇ ਲਾਓ, ਪਰ ਆਨੰਦ 'ਚ ਰਹਿਣਾ ਇੱਕ ਕਲਾ ਹੈ ਤੇ ਕਲਾ ਸਿੱਖਣੀ ਪੈਣੀ ਹੈ। ਇਹ ਨਹੀਂ ਵੀ ਤੂੰ ਇੰਨੇ ਕਰੋੜ ਦਾ ਮਾਲਕ ਹੈ ਤੇ ਤੈਨੂੰ ਢੋਲਕੀ ਆਪੇ ਹੀ ਆ ਜਾਊ, ਇਹ ਤੇ ਤੈਨੂੰ ਚਾਰ ਸਾਲ ਦੋ ਚਾਰ ਮਹੀਨੇ ਲਾ ਕੇ ਸਿੱਖਣੀ ਪਊ। ਇਸੇ ਤਰ੍ਹਾਂ ਆਨੰਦ 'ਚ ਰਹਿਣਾ ਐਵੇਂ ਹੀ ਆ ਜਾਊ ਵੀ ਬਸ ਪੈਸਾ ਆਊਗਾ ਜੀ, ਆਨੰਦ ਹੀ ਆਨੰਦ ਹੈ ਫਿਰ। ਤੇ ਸਾਡੇ 'ਚ ਕਈ ਬੰਦੇ ਸੋਚਦੇ ਆ ਵੀ ਲੈ ਦੱਸ, ਜਦੋਂ ਗੱਡੀ ਲੈ ਲਈ ਨਜ਼ਾਰੇ ਪੂਰੇ ਨੇ, ਮੁੜ ਕੇ ਅਸੀਂ ਪਿੱਛੇ ਵੇਖਣਾ ਹੀ ਨਹੀਂ। ਗੱਡੀਆਂ ਵਾਲਿਆਂ ਨੂੰ ਪੁੱਛ ਲਓ ਵੀ ਬੜੇ ਆਨੰਦ 'ਚ ਆ। ਕਈ ਮੁੰਡੇ ਸੋਚਦੇ ਬੋਲਟ ਇੱਕ ਵਾਰੀ ਆ ਗਿਆ, ਬਾ ਵੇਖਿਓ ਵੀ ਦੁੱਖ ਦੁੱਖ ਕਰਦਾ ਪਿੰਡ 'ਚ ਜਦੋਂ ਲੰਘਾਂਗੇ, ਗੱਲ ਫੇਰ ਬਣਨੀ ਜਿੱਦੇ ਬੋਲਟ ਲੈ ਆਂਦਾ, ਥੱਲੇ ਬੋਲਟ ਹੋਵੇ। ਐਦਾਂ ਗੱਲਾਂ ਕਰਦੇ ਨਾ, ਜੱਟ ਦੇ ਥੱਲੇ ਹੋਇਆ ਬੋਲਟ ਵੇਖਿਓ, ਰਿਵਾਲਵਰ ਪਾਇਆ ਹੋਇਆ ਉੱਤੋਂ ਦੀ ਗੱਲ ਬਣ ਜਾਣੀ ਆ। ਜਿਨ੍ਹਾਂ ਨੇ ਪਾਏ ਨੇ ਰਿਵਾਲਵਰ, ਇਹਨਾਂ ਨੂੰ ਪੁੱਛ ਲਓ ਵੀ ਕਿੰਨੇ ਕੁ ਆਨੰਦ ਚ ਬੋਲਟ।